ਸਮਰਥਨ ਦੇਖ ਰਹੇ ਹੋ?
ਇਹ ਅੱਜ ਹੀ ਨਹੀਂ ਨਿਕਲ ਰਿਹਾ, ਮੈਂ ਤੇ ਆ ਸਾਰੀ ਗੱਡੀ ਚਿੱਬੀ ਕਰਤੀ ਹੈ। ਘੱਟੋ ਘੱਟ ਨਹੀਂ ਮੈਂ ਹੁਣ ਤੱਕ ਚਾਰ ਸੌ ਦੇ ਕਰੀਬ ਪਿੰਡਾਂ 'ਚ ਹੋਇਆ, ਕਿਉਂਕਿ ਕੋਈ ਵੀ ਐਮਪੀ ਪਿੰਡਾਂ 'ਚ ਨਹੀਂ ਜਾਂਦਾ। ਉਹਦੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਪੈਲਸ ਕਰਕੇ ਲੋਕ ਇਕੱਠੇ ਕਰਨਾ, ਪਰ ਮੇਰੇ ਆਉਣ ਦਾ ਵੱਖਰਾ ਨਤੀਜਾ, ਕਿਉਂਕਿ ਨੀਅਤ ਸਾਫ਼ ਹੈ, ਕੰਮ ਕਰਨਾ ਚਾਹੁੰਦੇ। ਜਦੋਂ ਮੈਂ ਪਿੰਡਾਂ ਪਿੰਡਾਂ 'ਚ ਆ ਰਿਹਾ, ਮੈਨੂੰ ਕੱਲੀ ਕੱਲੀ ਮੁਸ਼ਕਲ ਦਾ ਪਤਾ ਲੱਗ ਰਿਹਾ। ਹੁਣ ਇੱਥੇ ਨਾ ਜਿਹੜਾ ਕਸੂਰ ਨਾਲਾ ਇੱਕ, ਉਹਦੀ ਪ੍ਰੋਬਲਮ ਬਹੁਤ ਤਗੜੀ ਹੈ। ਜਦੋਂ ਮੈਂ ਦੀਨਾ ਨਗਰ ਗਿਆ, ਉੱਥੇ ਦਰਿਆ ਦੇ ਬੰਨ ਜਿਹੜੇ ਨੇ ਟੁੱਟ ਜਾਂਦੇ ਨੇ, ਜਦੋਂ ਹੜ੍ਹ ਆਉਂਦੇ ਨੇ ਜ਼ਮੀਨ ਖਰਾਬ ਹੋ ਜਾਂਦੀ। ਪਠਾਨਕੋਟ ਗਿਆ, ਉੱਥੇ ਫਾਟਕਾਂ ਦੀ ਸਮੱਸਿਆ। ਸੁਜਾਨਪੁਰ ਗਿਆ, ਉੱਥੇ ਸੈਂਟਰ ਰੋਡ ਤੇ ਫਾਟਕ ਹੈ, ਉਹ ਬੰਦ ਹੋ ਜਾਂਦਾ ਤੇ ਸ਼ਹਿਰ ਫਿਰ ਜਾਮ ਹੋ ਜਾਂਦਾ, ਕਨੈਕਸ਼ਨ ਕੱਟਿਆ ਜਾਂਦਾ। ਸੋ ਆਪ ਜਾਣ ਦਾ ਨਤੀਜਾ ਇਹ ਹੈ ਵੀ ਉੱਥੇ ਖਲੋ ਕੇ ਸਾਨੂੰ ਕੰਮ ਦਾ ਪਤਾ ਲੱਗਦਾ।
ਲੋਕ ਜਿਹੜੇ ਆ,
ਭਾਜੀ, ਕੱਲ ਸ਼ਹਿਰੀ ਕੱਲ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਚੋਂ ਰਿਹਾ ਹੋਏ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਵਧਾਈ ਹੈ ਜੀ, ਕਿਉਂਕਿ ਮੋਦੀ ਨੇ ਪੂਰਾ ਜ਼ੋਰ ਲਾ ਲਿਆ ਵੀ ਆਮ ਆਦਮੀ ਪਾਰਟੀ ਦਾ ਕਤਲ ਕਰ ਦਿੱਤਾ ਜਾਵੇ।
ਤੁਸੀਂ ਗੁਰਦਾਸਪੁਰ ਦੇ ਕੰਮ ਗਿਣਾਏ ਆ, ਕੇਂਦਰ ਦੀ ਪਾਰਟੀ ਤੇ ਰਾਹੁਲ ਗਾਂਧੀ ਅੰਬਾਨੀ ਅਡਾਨੀ ਨੂੰ ਰੋਈ ਜਾਂਦੇ ਆ, ਲੋਕਲ ਮੁੱਦੇ ਜਿਹੜੇ ਤੁਸੀਂ ਦੇਖ ਰਹੇ ਹੋ।
ਦੇਖੋ, ਮੈਂ ਤੁਹਾਨੂੰ ਦੱਸਦਾ ਅਸਲ ਦੇ ਵਿੱਚ ਗੱਲ ਕੀ ਹੈ। ਅਸਲ ਇਹ ਕੰਮ ਹੈ, ਆਪਾਂ ਡਾਇਰੈਕਟ ਹੈ। ਜਦੋਂ ਕਿਸੇ ਨੂੰ ਕੋਈ ਵੀ ਇੱਥੇ ਜਾਈਦਾ ਵਾ ਤੇ ਕਿਸੇ ਦੀ ਕੋਈ ਪੈਨਸ਼ਨ ਵੀ ਨਹੀਂ ਲੱਗੀ, ਉਹ ਵੀ ਦੱਸਦਾ ਵੀ ਯਾਰ ਮੇਰੀ ਪੈਨਸ਼ਨ ਨਹੀਂ ਲੱਗੀ। ਮੁੱਦਿਆਂ ਦੀ ਤੇ ਗੱਲ ਉਹ ਉੱਤੇ ਉੱਤੇ ਨੇ, ਇਹ ਜਿਹੜੇ ਲੀਡਰ ਨੇ ਉੱਪਰ ਉੱਪਰ ਨੇ, ਅਸੀਂ ਜ਼ਮੀਨੀ ਲੀਡਰ ਆ, ਤਾਂ ਜਾ ਕੇ ਲੋਕਾਂ ਨੂੰ ਘਰ ਘਰ ਮਿਲ ਰਿਹਾ। ਮੈਂ ਪੁੱਛਣਾ ਚਾਹੁੰਦਾ, ਅੱਜ ਤੱਕ ਕਦੀ ਵੀ ਕੋਈ ਐਮਪੀ ਆਇਆ ਹੋਵੇ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਤੇ ਮੈਨੂੰ ਨੀਵੇਂ ਥਾਂ ਬਿਠਾ।
ਭਾਜੀ, ਲਗਾਤਾਰ ਲਗਾਤਾਰ ਗਰਮੀ ਦੇ ਵਿੱਚ ਕਾਰਜਕਰਤਾ ਸਵੇਰ ਦੇ ਸੜਕਾਂ ਦੇ ਉੱਤੇ ਗੁਰਦਾਸਪੁਰ ਹਲਕੇ ਦੇ ਵਿੱਚ ਖੜੇ ਆ, ਇਹਨਾਂ ਕਾਰਜਕਰਤਾਵਾਂ ਨੂੰ ਕੀ ਕਹਿਣਾ ਚਾਹੋਗੇ?
ਫਿਲਮੀ ਸਟਾਰ ਭੇਜਿਆ, ਫਿਲਮੀ ਸਟਾਰ।
ਇਹਨਾਂ ਦਾ ਪਿਆਰ ਹੈ, ਇਹਨਾਂ ਦਾ ਇਹ ਕਰਜ਼ ਹੈ ਮੇਰੇ ਸਿਰ ਤੇ। ਜਿਸ ਤਰ੍ਹਾਂ ਬਟਾਲੇ ਵਾਲਿਆਂ ਨੇ ਜ਼ਿੰਮੇਵਾਰੀ ਦਿੱਤੀ ਹੈ ਤੇ ਦੋ ਸਾਲ ਮੈਂ ਰਾਤ ਦਿਨ ਮਿਹਨਤ ਕੀਤੀ ਹੈ, ਇਹਨਾਂ ਦਾ ਇਹ ਕਰਜ਼ਾ ਹੈ। ਪਰਮਾਤਮਾ ਕਿਰਪਾ ਕਰੇ, ਇਹਨਾਂ ਦਾ ਕਰਜ਼ ਔਰ ਇਹਨਾਂ ਦੀ ਆਵਾਜ਼ ਔਰ ਇਹ ਜਿਹੜੀ ਹੈ ਹਮੇਸ਼ਾ ਦਿੱਲੀ ਚ ਗੂੰਜੂ।
ਦਸ ਸਾਲ ਫਿਲਮੀ ਕਲਾਕਾਰ ਆਏ ਸੀ, ਦਸ ਸਾਲ ਲੁੱਟ ਕੇ ਚਲੇ ਗਿਆ, ਮਿਲਿਆ ਕੁਝ ਨਹੀਂ ਗੁਰਦਾਸਪੁਰ ਵਾਲਿਆਂ ਨੂੰ।
ਦੇਖੋ ਤੁਹਾਡੇ ਸਾਹਮਣੇ ਹੈ, ਪੁੱਛੋ ਹਾਂ ਹੁਣ ਕਿਤੇ ਫਿਲਮੀ ਕਲਾਕਾਰ ਜੇ ਕਿਤੇ ਆ ਗਿਆ ਤੇ ਸਾਨੂੰ ਤੇ ਕਹਿਣ ਦੀ ਲੋੜ ਨਹੀਂ ਹੈ, ਗੁਰਦਾਸਪੁਰੀਆਂ ਨੇ ਆਪੇ ਦੱਸ ਦੇਣਾ ਵੀ ਕੀ ਕੀਤਾ। ਧੰਨਵਾਦ ਜੀ।